ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਵਿਚਾਰ ਦੇ ਵਿੱਚ ਮੈਂ ਆਪ ਜੀ ਨੂੰ ਦੱਸਿਆ ਸੀ ਕਿ 7 ਤਰੀਕ ਤੱਕ ਸਾਰੇ ਦਰਬਾਰ ਸਾਹਿਬ ਸਮੂਹ ਤੇ ਫੌਜ ਦਾ ਕਬਜ਼ਾ ਹੋ ਚੁੱਕਾ ਸੀ। ਸਿਰਫ ਇੱਕ ਜਾਂ ਦੋ ਜਗ੍ਹਾ ਸਨ ਛੋਟੀਆਂ ਛੋਟੀਆਂ, ਜਿੱਥੇ ਦੋ ਦੋ ਤਿੰਨ ਤਿੰਨ ਸਿੰਘ ਜਿਹੜੇ ਨੇ ਉਹ ਡਟੇ ਹੋਏ ਸਨ ਔਰ ਕਿਸੇ ਨੇ ਹਥਿਆਰ ਨਹੀਂ ਸੁੱਟੇ। ਭਾਈ ਜਰਨੈਲ ਸਿੰਘ ਖਾਲਸਾ ਹੋਰਾਂ ਦੀ ਦੇਹ ਮਿਲ ਚੁੱਕੀ ਸੀ, ਮ੍ਰਿਤਕ ਦੇਹ। ਸਾਰੇ ਸਮੂਹ ਤੇ ਫੌਜ ਦਾ ਕਬਜ਼ਾ ਹੋਣ ਦੇ ਬਾਵਜੂਦ, ਜਦ ਕਿ ਕਿਸੇ ਪਾਸਿਓਂ ਕੋਈ ਰੈਜ਼ਿਸਟੈਂਸ ਨਹੀਂ ਸੀ ਆ ਰਹੀ, ਕੋਈ ਭੜਕਾਹਟ ਨਹੀਂ ਸੀ, 7 ਤਰੀਕ ਰਾਤ ਨੂੰ ਫੌਜ ਨੇ ਤੇਜਾ ਸਿੰਘ ਸਮੁੰਦਰੀ ਹਾਲ, ਜੋ ਦਰਬਾਰ ਸਾਹਿਬ ਦਾ ਸਾਰਾ ਕੰਟਰੋਲ ਜਿੱਥੋਂ ਚੱਲਦਾ ਹੈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਦਫ਼ਤਰ ਨੇ, ਉਹਨੂੰ ਵੀ ਅੱਗ ਲਗਾ ਦਿੱਤੀ। ਔਰ ਸਭ ਤੋਂ ਵੱਡਾ ਇੱਕ ਬਹੁਤ ਵੱਡਾ ਜ਼ੁਲਮ ਕੀਤਾ ਇਹਨਾਂ ਨੇ ਹੋਰ ਸਾਡੇ ਉੱਤੇ। ਉਹਨਾਂ ਜ਼ੁਲਮਾਂ ਦੇ ਵਿੱਚ ਇੱਕ ਹੋਰ ਬੜਾ ਵੱਡਾ ਵਾਧਾ ਕਰਦੇ ਹੋਏ ਪਹਿਲੇ ਜ਼ੁਲਮਾਂ 'ਚ, ਕਿ ਜੋ ਸਿੱਖ ਰੈਫਰੈਂਸ ਲਾਇਬ੍ਰੇਰੀ ਸੀ, ਆਟਾ ਮੰਡੀ ਵਾਲੀ ਸਾਈਡ ਤੋਂ ਜੋ ਐਂਟਰੈਂਸ ਹੈ ਉਹਦੇ ਉੱਪਰ ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਨੂੰ ਅੱਗ ਲਗਾ ਦਿੱਤੀ। ਸਿਰਫ ਅੱਗ ਨਹੀਂ ਲਗਾ ਦਿੱਤੀ, ਅੱਗ ਲਗਾਉਣ ਤੋਂ ਪਹਿਲਾਂ ਬਹੁਤ ਸਾਰੀਆਂ ਬੇਸ਼ਕੀਮਤੀ ਕਿਤਾਬਾਂ ਜਿਹੜੀਆਂ ਨੇ, ਕੁਝ ਖਰੜੇ ਹਸਤਲਿਖਤ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਹੋਰ ਹਸਤਲਿਖਤ ਖਰੜੇ ਜੋ ਅਨਮੋਲ ਸਨ, ਜਿਨ੍ਹਾਂ ਦੀ ਕੀਮਤ ਪਾਈ ਨਹੀਂ ਜਾ ਸਕਦੀ ਦੁਨੀਆ 'ਚ ਕਦੀ, ਉਹਨਾਂ ਨੂੰ ਇਹ ਕੱਢ ਕੇ ਲੈ ਗਏ। ਹਾਲਾਂਕਿ ਪਹਿਲਾਂ ਇਹ ਮੰਨਦੇ ਨਹੀਂ ਸਨ ਕਿ ਅਸੀਂ ਕੱਢ ਕੇ ਲੈ ਗਏ ਹਾਂ, ਲੇਕਿਨ ਉੱਥੇ ਅੱਖੇ ਦੇਖੇ ਐਸੇ ਸਬੂਤ ਸਨ, ਉਹਨਾਂ ਨੂੰ ਇਹ ਕੱਢ ਕੇ ਲੈ ਗਏ ਤੇ ਬਾਕੀ ਲਗਾਤੀ। ਇਹਨਾਂ ਨੇ ਇਹ ਇੰਪ੍ਰੈਸ਼ਨ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਉਹ ਸਭ ਜਿਹੜੇ ਵਿੱਚ ਸੜ ਗਏ ਹੋਣ। ਇੰਨਾ ਸਮਾਂ ਬੀਤਣ ਤੋਂ ਬਾਅਦ ਅੱਜ ਵੀ ਉਹ ਖਰੜੇ ਜਿਹੜੇ ਨੇ, ਉਹ ਕਿਤਾਬਾਂ ਜਿਹੜੀਆਂ ਨੇ, ਉਹ ਵਾਪਸ ਨਹੀਂ ਕੀਤੀਆਂ ਗਈਆਂ। ਔਰ ਹੁਣ ਸਭ ਤੋਂ ਵੱਡੀ ਗੱਲ, ਸਿੱਖ ਕੌਮ ਦੇ ਵਾਸਤੇ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਖੜ੍ਹਾ ਹੋ ਗਿਆ, ਇੱਕ ਪ੍ਰਸ਼ਨ ਚਿੰਨ੍ਹ ਲੱਗ ਗਿਆ ਕਿ ਜੇ ਕੱਲ੍ਹ ਨੂੰ ਇਹ ਸਾਨੂੰ ਵਾਪਸ ਕਰ ਵੀ ਦੇਣ ਤੇ ਇਤਨੇ ਸਮੇਂ ਦੇ ਵਿੱਚ ਉਹਦੇ ਵਿੱਚ ਕਿੰਨੀ ਕੁ ਮਿਲਾਵਟ ਕਰ ਦਿੱਤੀ ਗਈ ਹੋਏਗੀ, ਉਸੇ ਰੂਪ ਦੇ ਵਿੱਚ ਹੀ ਕਿੰਨਾ ਕੁਝ ਉਹਦੇ ਵਿੱਚ ਗਲਤ ਮਲਤ ਘੁਸੇੜ ਦਿੱਤਾ ਗਿਆ ਹੋਏਗਾ, ਕਿ ਅਸੀਂ ਉਹਨੂੰ ਪ੍ਰਵਾਨ ਕਰ ਸਕਾਂਗੇ? ਜੇ ਪ੍ਰਵਾਨ ਕਰ ਲਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਪ੍ਰਭਾਵ ਸਾਡੀ ਕੌਮ ਦੇ ਉੱਤੇ ਕੀ ਪਏਗਾ? ਅਸਲ ਦੇ ਵਿੱਚ ਇਮਾਰਤਾਂ ਤੇ ਦੁਬਾਰਾ ਬਣ ਜਾਂਦੀਆਂ ਨੇ। ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ, ਉਹਦੀ ਇਮਾਰਤ ਅਸੀਂ ਦੁਬਾਰਾ ਬਣਾ ਲਈ, ਲੇਕਿਨ ਜਿਹੜੀਆਂ ਇਹ ਵਿਰਾਸਤਾਂ ਨੇ, ਕੌਮੀ ਵਿਰਾਸਤਾਂ, ਕਿਤਾਬਾਂ ਦੇ ਰੂਪ ਦੇ ਵਿੱਚ, ਲਿਟਰੇਚਰ ਦੇ ਰੂਪ ਦੇ ਵਿੱਚ, ਇਹਨਾਂ ਦੀ ਕਮੀ ਕਦੀ ਵੀ ਪੂਰੀ ਨਹੀਂ ਕੀਤੀ ਜਾ ਸਕਦੀ। ਅੱਜ ਦੇ ਇਹਨਾਂ ਫੋਟੋਆਂ ਦੇ ਵਿੱਚ ਜਿਹੜੀਆਂ ਅਖੀਰ ਤੋਂ ਪਹਿਲੇ ਦੀਆਂ ਦੋ ਫੋਟੋ ਨੇ, ਇਹ ਦੋਨੋਂ ਉਹ ਨੇ ਜਿਨ੍ਹਾਂ ਦੇ ਵਿੱਚ ਆਪ ਜੀ ਦੇਖ ਰਹੇ ਹੋ ਕਿ ਅੱਗ ਲਗਾ ਦਿੱਤੀ ਗਈ। ਇਸ ਤੋਂ ਪਹਿਲਾਂ ਉੱਪਰ ਜਿਹੜੀਆਂ ਫੋਟੋ ਨੇ, ਉਹ ਫੌਜ ਦਾ ਕਬਜ਼ਾ ਕਰਨ ਤੋਂ ਬਾਅਦ ਕੁਝ ਗੋਲੀ ਸਿੱਕਾ ਸੰਭਾਲਦੇ ਹੋਏ, ਕੋਈ ਜੇਤੂ ਅੰਦਾਜ਼ ਦੇ ਵਿੱਚ ਉੱਥੇ ਪਰਕਰਮਾ ਦੇ ਵਿੱਚ ਫਿਰਦੇ ਹੋਏ।
ਔਰ ਇੱਕ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸੈਂਟਰ ਦੇ ਵਿੱਚ ਜਨਰਲ ਵੈਦਿਆ, ਉਹਦੇ ਇੱਕ ਸਾਈਡ ਤੇ ਜਨਰਲ ਸੁੰਦਰ ਜੀ ਹੈ ਤੇ ਦੂਜੀ ਸਾਈਡ ਦੇ ਉੱਤੇ ਜਿਹੜਾ ਉਹ ਜਨਰਲ ਕੁਲਦੀਪ ਬਰਾੜ ਹੈ, ਜਿਹਨੇ ਇਹ ਫੌਜੀ ਹਮਲਾ ਕੀਤਾ। ਇਹ ਜੇਤੂ ਅੰਦਾਜ਼ ਦੇ ਵਿੱਚ ਹੁਣ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਨੇ ਫਿਰ ਰਹੇ ਨੇ, ਜਾ ਰਹੇ ਨੇ। ਬਹੁਤ ਦਰਦ ਭਰੀ, ਦੁੱਖ ਭਰੀ ਲੰਬੀ ਦਾਸਤਾਂ ਹੈ। ਅਜੇ ਮੈਂ ਕੁਝ ਇੱਕ ਚੀਜ਼ਾਂ ਦੇ ਬਾਰੇ ਹੋਰ ਆਪ ਜੀ ਨੂੰ ਜਾਣਕਾਰੀ ਦੇਣੀ ਚਾਹਾਂਗਾ। 8 ਤਰੀਕ ਨੂੰ ਗਿਆਨੀ ਜ਼ੈਲ ਸਿੰਘ, ਜੋ ਉਸ ਵੇਲੇ ਪ੍ਰੈਜ਼ੀਡੈਂਟ ਸੀ ਇੰਡੀਆ ਦਾ, ਉਹਨੇ ਦਰਬਾਰ ਸਾਹਿਬ ਆਉਣਾ ਸੀ ਦੇਖਣ ਵਾਸਤੇ ਤੇ ਉਹਨੂੰ ਘੱਟੋ ਘੱਟ ਪਤਾ ਲੱਗੇ ਕਿ ਇੱਥੇ ਕਿੰਨਾ ਕੁ ਜ਼ੁਲਮ ਢਾਇਆ ਗਿਆ। ਆਖਰੀ ਤਸਵੀਰ 'ਚ ਤੁਸੀਂ ਦੇਖ ਰਹੇ ਹੋ ਕਿ ਫੌਜੀ ਜਿਹੜੇ ਨੇ ਉਹ ਦਰਬਾਰ ਸਾਹਿਬ ਸਮੂਹ ਨੂੰ ਸਾਫ਼ ਕਰ ਰਹੇ ਨੇ। ਅਸਲ ਦੇ ਵਿੱਚ ਸਾਰਾ ਤੇ ਖੂਨ ਦੇ ਨਾਲ ਭਰਿਆ ਪਿਆ ਸੀ, ਖੂਨ ਦੀਆਂ ਨਦੀਆਂ ਚੱਲੀਆਂ ਸੀ ਉੱਥੇ, ਤੇ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਹਨੂੰ ਗਿਆਨੀ ਜ਼ੈਲ ਸਿੰਘ ਨੂੰ ਨਾ ਪਤਾ ਲੱਗੇ। ਹਾਲਾਂਕਿ ਉਹ ਜਿਸ ਕਿਰਦਾਰ ਦਾ ਆਦਮੀ ਸੀ, ਉਹਨੂੰ ਪਤਾ ਲੱਗੇ ਜਾਂ ਨਾ ਲੱਗੇ ਕੋਈ ਖਾਸ ਫਰਕ ਨਹੀਂ ਸੀ ਪੈਂਦਾ, ਨਾ ਉਹਨੂੰ ਕੌਮ ਨਾਲ ਕੋਈ ਦਰਦ ਸੀ। ਇੱਕ ਸਵਾਰਥੀ ਜਿਹਾ ਆਦਮੀ ਸੀ ਜਿਹੜਾ ਆਪਣੇ ਨਿੱਜ ਤੱਕ ਹੀ ਸੀਮਤ ਸੀ, ਪਰ ਫਿਰ ਵੀ ਇਹ ਤੇ ਉਹਨੂੰ ਸਿੱਖ ਸਮਝਦੇ ਹੀ ਸਨ, ਇਸ ਕਰਕੇ ਉਹਨੂੰ ਦਿਖਾਉਣ ਦੇ ਵਾਸਤੇ ਆਹ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਆਪਾਂ ਥੋੜ੍ਹਾ ਜਿਹਾ ਜਾਣਕਾਰੀ ਇਹਦੇ ਬਾਰੇ ਜੇ ਹੋਰ ਹਾਸਲ ਕਰਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।